ਸ਼ਹਿਰ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਅਤੇ ਪਰਿਆਵਰਣ ਨੂੰ ਬਚਾ ਕੇ ਰੱਖਣ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅਜਿਹਾ ਕਈ ਸੰਸਥਾਵਾਂ ਨੇ ਜਿਵੇਂ ਬੂਟੇ ਲਗਾਉਂਦੀਆਂ ਨੇ ਅਤੇ ਸਰਕਾਰ ਦੇ ਵੱਲੋਂ ਵੀ ਬੂਟੇ ਲਗਾਉਣ ਦੇ ਕਈ ਸਾਰੇ ਉਪਰਾਲੇ ਕੀਤੇ ਜਾਂਦੇ ਨੇ ਪਰ ਉਹਨਾਂ ਬੋਟਿਆਂ ਦੀ ਸਾਂਭ-ਸਮਾਨ ਨਹੀਂ ਕੀਤੀ ਜਾਂਦੀ ਜਿਸ ਦਾ ਕੋਈ ਵੀ ਰਿਜ਼ਲਟ ਸ਼ੋ ਨਹੀਂ ਹੁੰਦਾ। ਜਿਸ ਵੱਜੋਂ ਇੱਕ ਵਾਰ ਫਿਰ ਬੇਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਅਤੇ ਮੀਰੀਪੀਰ ਯੂਥ ਫੈਡਰੇਸ਼ਨ ਦੇ ਵੱਲੋਂ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਅਤੇ ਵਾਤਾਵਰਣ ਨੂੰ ਬਚਾਉਣ ਦੇ ਲਈ ਬੂਟੇ ਲਗਾਉਣ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਪਰ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਬੇਹਦ ਵੱਖਰਾ ਹੈ ਕਿਸ ਤਰ੍ਹਾਂ ਹਰੀਆਵਲੀ ਬੈਲਟ ਜਿਹੜੀ ਬਣਾਈ ਜਾਵੇਗੀ ਕਿਸ ਤਰ੍ਹਾਂ ਬੂਟੇ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇਗੀ ਬੜਾ ਹੀ ਅਨੋਖਾ ਤਰੀਕਾ ਅਪਣਾਇਆ ਜਾ ਰਿਹਾ ਹੈ ਤਾਂ ਤੁਸੀਂ ਵੀ ਇਹਨਾਂ ਤਸਵੀਰਾਂ ਤੇ ਇੱਕ ਵਾਰ ਨਜ਼ਰ ਮਾਰ ਲਵੋ ਤੇ ਗੱਲਬਾਤ ਸੁਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੌਦਿਆਂ ਦੀ ਸਾਂਭ ਸੰਭਾਲ ਕੀਤੀ ਜਾਵੇਗੀ ਤੇ ਪ੍ਰਦੂਸ਼ਣ ਤੋਂ ਪਰਿਆਵਰਣ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਗੁਰਗਬਾਲ ਸਿੰਘ ਜੀ ਮਾਤਾ ਕੋਲਾ ਜੀ ਭਲਾਈ ਕੇਂਦਰ ਵਾਲੇ ਤੇ ਅਮੀਰੀ ਪੀਰੀ ਫਾਊਂਡੇਸ਼ਨ ਵੱਲੋਂ ਬੜਾ ਉਪਰਾਲਾ ਵਧੀਆ ਕੀਤਾ ਜਾ ਰਿਹਾ ਹੈ ਵਾਤਾਵਰਨ ਨੂੰ ਸੰਭਾਲਣ ਦੇ ਸਬੰਧੀ ਅੱਜ ਬੂਟਿਆਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਇਹ ਸਾਡੇ ਸਾਰੇ ਵਸੇ ਹੀ ਬੜਾ ਵਧੀਆ ਉਪਰਾਲਾ ਹੈ ਸੋ ਮੈਂ ਆਸ ਕਰਦਾ ਕਿ ਸਾਰੇ ਅਸੀਂ ਰਲ ਕੇ ਇਸ ਨੂੰ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਾਤਾਵਰਨ ਸੰਭਾਲ ਸਕੀਏ ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਦੇਖੋ ਜੀ ਜਿੱਤਪੁਰਾ ਘਰੇ ਹਾਲੀ ਦਾ ਸਬੰਧ ਹੈ ਉਹ ਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਲੋੜ ਹੈਗੀ ਹੈ ਕਿਥੇ ਜਿਵੇਂ ਮਹਾਪੁਰਸ਼ਾਂ ਨੇ ਦੱਸਿਆ ਇਹ ਸਤਗੁਰਾਂ ਦੀ ਮਿਹਰਤ ਸ਼ੁਰੂਆਤ ਹੋਈ ਹੈ ਅੱਗੋਂ ਅਸੀਂ ਅਰਦਾਸ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹਰ ਕੋਈ ਅੱਗੇ ਆਵੇ ਭਾਵੇਂ ਇੱਕ ਬੂਟਾ ਤੇ ਭਾਵੇਂ ਇੱਕ ਮਾਲੀ ਦੀ ਇਹ ਸੇਵਾ ਸਾਹਮੇ ਵੀ ਜੇ ਕਿਸੇ ਨੇ ਬੂਟਾ ਲਾਇਆ ਹੈ ਜਿਆਦਾ ਲੋੜ ਹੁੰਦੀ ਹੈ ਵੀ ਬੂਟੇ ਲੱਗਣ ਤੋਂ ਬਾਅਦ ਉਹਨਾਂ ਨੂੰ ਪਾਲਣ ਦੀ ਉਹਨਾਂ ਦੀ ਕੇਅਰ ਕਰਨ ਦੀ ਤੇ ਸਾਡੇ ਵੱਲੋਂ ਉਪਰਾਲਾ ਇਹ ਹੈਗਾ ਵੀ ਵਕਤ ਤੋਂ ਬਾਅਦ ਅਸੀਂ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਕਰ ਸਕੀਏ ਇਹ ਸਾਡੀ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਬੂਟਾ ਤੋੜਨ ਦੀ بجائے ਆਪਾਂ ਆਪਣੇ ਵੱਲੋਂ ਮਾਲੀ ਲਾ ਕੇ ਜਾਂ ਆਪ ਪਾਣੀ ਦੇ ਕੇ ਵੀ ਸ਼ੁਰੂਆਤ ਕਰ ਸਕੀਏ ਭਾਈ ਗੁਰਜੀਤ ਕਾਲਸਾ ਭਾਈ ਗੁਰਜੀਤ ਤੇ ਸਾਲੇ ਸਰਕਾਰ ਗੋਵਿੰਦਰ ਵੀਰ ਸਿੰਘ ਜੀ ਨજર ਜੋ ਬੀਰੀ ਪੀਰੀ ਜੋ ਫੈਡਰੇਸ਼ਨ ਦੇ ਆ ਸੇਵਾਦਾਰ ਨੇ ਚਾਹਤ ਦੀ ਕੀ ਵੀ ਕੋਨਾ ਚੈਰੀਟੇਬਲ ਆਸਪਰ ਲिटल ਵੀ ਇਹਨਾਂ ਸਾਰਿਆਂ ਵੱਲੋਂ ਜਿਹੜੀ ਸਾਨੂੰ ਹਾਲ ਦੀ ਘੜੀ ਇਸ਼ਾਰਾ ਹੋਇਆ ਚਾਟੀਮੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਜਿਹੜੀ ਹੈ ਨਾ ਇਹ ਸਾਰੀਆਂ ਵੇਲਾਂ ਨਾਲ ਤੇ ਗੂਟਿਆਂ ਦੇ ਨਾਲ ਇਹਨਾਂ ਏਰੀਆ ਜਿਹੜੀ ਇੰਨੀ 벨ਟ ਹੈ ਉਹਨੂੰ ਪਹਿਲੇ ਸਾਰਾ ਲਗਾਇਆ ਜਾਏਗਾ ਫਿਰ ਬਾਅਦ ਤੋਂ ਬਾਅਦ ਅਗਾ ਤੁਰੇ ਚਲਾਂਗੇ ਜਿਵੇਂ ਜਿਵੇਂ ਅਗਾ ਕਾਰਜ ਹੋਏ ਅਜੇ ਚਾਟੀਮੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਇਹ ਸੇਵਾ ਬਣੀ ਸਭ ਬੇਨਰਾਲ ਨੂੰ ਆਹ ਦੇਖੋ ਉਹ ਹੁਣ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ ਜੀ ਬਈ ਲਾਉਣ ਉਹ ਅੱਲਾਹ ਕੰਮ ਨਹੀਂ ਚੰਗਾ ਪਰ ਉਸ ਦਾ ਸੰਭਾਲਣ ਵਾਲਾ ਕੰਮ ਅਸਲੀ ਜ਼ਰੂਰੀ ਹੈ ਉਹ ਬਸ ਅੰਮ੍ਰਿਤਸਰ ਵਾਸੀਆਂ ਨੂੰ ਸੰਭਾਲਣ ਲਈ ਉਹ ਜ਼ਰੂਰ ਬੇਨਤੀ ਕਰਾਂਗੇ ਉਹ ਜ਼ਿਆਦਾ ਜ਼ਰੂਰੀ ਹੈ ਡਾਕਟਰ ਜੀ ਛੁੱਟੇ ਲਈ ਜਾਲੇ ਕੀ ਕਰਦਾ ਭਾਈ ਗੁਰਜੀਕਾਲ ਸਾਹਿਬ ਭਾਈ ਗੁਰਜੀਪਤ ਸੋ ਫੌਂਦਾ ਮੇਨਾ ਨਿਕਲ ਗਿਆ ਭਾਦੋਂ ਦਾ ਆ ਗਿਆ ਔਰ ਸਾਡੇ ਕੋਲ ਹੁਣ ਬਹੁਤ ਥੋੜਾ ਟਾਈਮ ਹੈ ਜੇ ਅਸੀਂ ਬੂਟੇ ਲਾ ਕੇ ਉਹਨਾਂ ਨੂੰ ਕਾਮਯਾਬ ਕਰ ਸਕੀਏ। ਉਪਰਾਲੇ ਬਹੁਤ ਹੁੰਦੇ ਨੇ ਸਰਕਾਰ ਵੀ ਕਹਿੰਦੀ ਅਸੀਂ ਕਰੋਨਾ ਬੂਟੇ ਲਾਏ ਨੇ ਪਰ ਉਹ ਰਿਜ਼ਲਟ ਨਹੀਂ ਕਦੇ ਸ਼ੋ ਹੁੰਦੇ। ਤੇ ਸੰਸਥਾਵਾਂ ਜਿਹੜੀਆਂ ਹੁੰਦੀਆਂ ਉਹ ਵੀ ਬੂਟੇ ਬੈਡਾ ਲਾ ਕੇ ਤੇ ਫਿਰ ਪਛਾੜ ਜਾਂਦੀਆਂ ਨੇ। ਸੋ ਜਿਹੜੀ ਆਪਣੀ ਪਾਈ ਗੁਰਪਾਲ ਸਿੰਘ ਜੀ ਲਿਟਲ ਪਾਡੀ ਐਨ ਐ ਸੰਸਥਾ ਹੈ ਇਹਨਾਂ ਨਾਲ ਜੁੜਿਆ ਕੰਬੀਰੀ ਪੇਰੇ ਯੂਥ ਫਾਊਂਡੇਸ਼ਨ ਜਾਂ ਯੂਥ ਕਲੱਬ ਹੈ ਸ਼ਹਿਰ ਤੋਂ ਦਾ ਸੋ ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਅਸੀਂ ਕੋਚੀცა ਸ਼ਹਿਰ ਦਾ ਲੈ ਕੇ ਉਹਨੂੰ ਬਾਦ ਪੜਾ ਸੰਧੀਕਰਨ ਕਰਨਾ ਹੈ ਔਰ ਸਿਰਫ ਬੂਟੇ ਲਾਉਣੇ ਨਹੀਂ ਹੈ ਬੂਟੇ ਪਾਲਨੇ ਹੈ ਵੱਡੇ ਕਰਨੇ ਹੈ ਫਿਰ ਉਹਨੂੰ ਕੱਟਣਾ ਹੈ ਕਿਉਂਕਿ ਅਸੀਂ ਦੇਖਿਆ ਕਿ ਜਿੰਨੀ ਗ੍ਰੀਨ ਵੈਲਟ ਹੈ ਜੇ ਅਸੀਂ ਸ਼ੁਰੂ ਹੋ ਜਾਈਏ ਗੇਟ ਖਜਾਨੇ ਤੋਂ ਤੇਜੀ ਦਾ ਸਾਹਬ ਤੱਕ ਗ੍ਰੀਨ ਵੈਲਟ ਹੁੰਦੀ ਹੈ ਅੱਗੇ ਵੀ ਥੋੜੀ ਹੈਗੀ ਹੈ ਤਾਂ ਇਹਦੇ ਚ ਇਹਨੂੰ ਮੇਨਟੇਨ ਨਹੀਂ ਹੋ ਰਹੀ ਹੈ ਚੰਗੀ ਤਰ੍ਹਾਂ ਤੇ ਇਹਨਾਂ ਨੇ ਉਪਰਾਲਾ ਕੀਤਾ ਹੈ ਜਿਹੜੀ ਫਾਊਂਡੇਸ਼ਨ ਹੈ ਔਰ ਬਾਬਾ ਜੀ ਨੇ ਉਪਰਾਲਾ ਕੀਤਾ ਹੈ ਇੱਕ ਕੰਟੀਨਿਊਟੀ ਚ ਲਗਾਤਾਰਤਾ ਚ ਇਹਨੂੰ ਕਰਨਗੇ ਸੋ ਅੱਜ ਤੁਸੀਂ ਦੇਖੋ ਕਿ ਅਸੀਂ ਬੁਗਨਵੱਲੀ ਦੇ ਬੂਟੇ ਆਏ ਨੇ ਕੁਝ ਹੋਰ ਬੂਟੇ ਵੀ ਆਏ ਨੇ ਤੇ ਇਹ ਲੱਗਣਗੇ ਬੁਗਨਵੱਲੀਆ ਔਰ ਦੁੱਜੀ ਵੇਲਾਂ ਨੇ ਕੋਈ 6-8 ਤਰੀਕੇ ਦੀ ਵੇਲਾਂ ਅਸੀਂ ਖੋਜ ਕੀਤੀਆਂ ਤੁਹਾਨੂੰ ਫੋਟੋ ਦਿਖਾ ਦਾਂਗੇ ਉਹਨਾਂ ਦੀ ਤੇ ਉਹ ਵੇਲ ਅਚਾਰ ਦਾਂਗੇ ਗ੍ਰਿਲ ਦੇ ਉੱਤੇ ਤੇ ਬਹੁਤ ਸੋਹਣਾ ਲੱਗੇਗਾ ਕਟਿੰਗ ਵੇਰਾ ਕਰਕੇ ਸੁੰਦਰਤਾ ਵਧੇਗੀ ਹਰਿਆਲੀ ਵਧੇਗੀ ਔਰ ਵੈਸੇ ਵੀ ਜੇ ਅਸੀਂ ਦੇਖੀਏ ਕਿ ਸਾਨੂੰ ਹਰਿਆਲੀ ਦੀ ਬਹੁਤ ਲੋੜ ਹੈ ਸਾਨੂੰ ਪਾਣੀ ਨੂੰ ਸਾਫ਼ ਰੱਖਣ ਦੀ ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ ਸਾਨੂੰ ਹਵਾ ਸਾਫ਼ ਰੱਖਣ ਦੀ ਬਹੁਤ ਲੋੜ ਹੈ ਇਹ ਤਿੰਨ ਉਪਰਾਲੇ ਸਾਨੂੰ ਕਰਨੇ ਬਹੁਤ ਲਾਜ਼ਮੀ ਨੇ ਨਹੀਂ ਤੇ ਪੰਜਾਬ ਜਿਸ ਤਰ੍ਹਾਂ ਸਾਨੂੰ ਅੱਜ ਦਿਖ ਰਿਹਾ ਇਸ ਤਰ੍ਹਾਂ ਰਹੇਗਾ ਨਹੀਂ ਹੈ ਰੇਗਿਸਤਾਨ ਬਣੇਗਾ ਔਰ ਸੱਚੀ ਗੱਲ ਹੈ ਇਹ ਨੂੰ ਕਿਸੇ ਚੰਗੀ ਲੱਗੇ ਨਾ ਲੱਗੇ ਲੇਕਿਨ ਪੰਜਾਬ ਦਾ ਜੇ ਅਸੀਂ ਨਹਿਰੀ ਪਾਣੀ ਚੰਗੀ ਤਰ੍ਹਾਂ ਇਸਤੇਮਾਲ ਨਹੀਂ ਕਰਦੇ ਜੇ ਅਸੀਂ ਜ਼ਮੀਨ ਦਾ ਪਾਣੀ ਜਲੀ ਲੇਟਲਾ ਪਾਣੀ ਕੱਢਣਾ ਬੰਦ ਨਹੀਂ ਕਰਦੇ ਅਸੀਂ ਬਹੁਤ ਸਾਰੇ ਰੁੱਖ ਨਹੀਂ ਲਾਉਂਦੇ ਬਹੁਤ ਸਾਰੇ ਲੋਕ ਕਰੋਨਾ ਚ ਤੇ ਉਦੋਂ ਤੱਕ ਸਾਨੂੰ ਕਾਮਯਾਬੀ ਨਹੀਂ ਮਿਲਨੀ ਪਰ ਉਦੋਂ ਤੱਕ ਅਸੀਂ ਜਿੰਨਾ ਜਿੰਨਾ ਕਿਸੇ ਦਾ ਪੁਰਾਣਾ ਹੁੰਦਾ ਉਹਨੂੰ ਕਰਨਾ ਚਾਹੀਦਾ ਹੈ ਪਰ ਲਗਾਤਾਰਤਾਜ ਕਰਨਾ ਚਾਹੀਦਾ ਹੈ ਸੋ ਬੜੀ ਖੁਸ਼ੀ ਹੈ ਮੈਨੂੰ ਕਿ ਬਾਬਾ ਜੀ ਸਾਡੇ ਕੋਲ ਆਪ ਖੜੇ ਨੇ ਤੇ ਆ ਕੇ ਔਰ ਇਹ ਕੰਮ ਉਕਰਾਲਾ ਕਰ ਰਹੇ ਨੇ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਅੰਮ੍ਰਿਤਸਰ ਵਾਸੀ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੂੰ ਇਹਨਾਂ ਦੀ ਹਜ਼ਾਰਾਂ ਚ ਬੇਨਤੀ ਹੈਗੀ ਹੈ ਲੱਖਾਂ ਚ ਇਹਨਾਂ ਦੇ ਫੋਲੋਅਰ ਨੇ ਜਿਹੜੇ ਇਹਨਾਂ ਨੂੰ ਮੰਨਦੇ ਨੇ ਉਹ ਸਾਰੇ ਹੀ ਜਦੋਂ ਪਿੱਛੇ ਇਹਨਾਂ ਨੂੰ ਵੇਖਣਗੇ ਵੀ ਇਹ ਉਰਾਲਾ ਕਰ ਰਿਹਾ ਤੇ ਉਹ ਵੀ ਆਪਣੇ ਘਰਾਂ ਚ ਲਗਾਉਣਗੇ ਵੇਲਾ ਚੜਨਗੇ ਸ਼ਹਿਰ ਚ ਰੋਖਾਣੇ ਬਹੁਤ ਔਖੇ ਆ ਲੇਕਿਨ ਵੇਲ ਚੜਨੀ ਬਹੁਤ ਸੌਖੀ ਆ ਵੇਲ ਨੂੰ ਇੰਨਾ ਸਾਹ ਜੇਦਾ ਹੁੰਦਾ 6x6 9x9 ਦਾ ਜਗ੍ਹਾ ਦੇ ਦਿਆ ਤੇ ਵੇਲ ਸਿੱਧੀ ਤਾਂ ਚੱਲ ਜਾਂਦੀ ਆ ਇਹਨਾਂ ਦੇ ਪਾਰਕਿੰਗ ਖਰਾਬ ਹੁੰਦੀ ਆ ਨਾ ਲੱਗੋ ਜਾਂਚ ਕੋ ਮਸਕਿਲ ਹੁੰਦੀ ਆ ਥੱਲੇੋਂ ਤਾਣਾ ਲੈ ਜਾਓ ਉੱਤੇ ਜਾ ਕੇ ਉਹਨੂੰ ਝਾੜ ਬਣਾ ਦੋਦਾ ਔਰ ਬੜੀਆਂ ਸੋਹਣੀਆਂ ਵੇਲਾ ਨੇ ਜਿਹਦੇ ਕੰਡੇ ਵੀ ਨਹੀਂ ਦੇਖ ਮਧੂਮਾਲੀ